ਪਰ ਧਰਮ ਦੇ ਨਾਂ ਤੇ ਜਦੋਂ ਇਹੋ ਜਿਹੇ ਕੰਮ ਚੱਲਦੇ ਨੇ ਕਿ ਮੈਂ ਬੇਨਤੀ ਕਰਦਾ ਨਾ ਕਿ ਬੀਬੀਆਂ ਨੂੰ ਸਟੇਜ ਦੇ ਉੱਪਰ ਬਿਠਾਉਣਾ, ਹੱਥ ਐਂ ਕਰਨਾ ਤੇ ਹਜ਼ਾਰ ਹਜ਼ਾਰ ਬੀਬੀਆਂ ਬੰਦੇ ਜਿਹੜੇ ਡਿੱਗ ਪੈਣੇ, ਫਿਰ ਇੱਧਰ ਨੂੰ ਸੁੱਟ ਦੇਣੇ, ਵਾਲ ਉਹਨਾਂ ਦੇ ਖਿੱਲਰ ਜਾਣੇ। ਬਹੁਤ ਮੈਂ ਇਹ ਗੱਲ ਬੋਲੀ ਸੀ ਤੇ ਬਹੁਤ ਜ਼ਿਆਦਾ ਸਾਡੇ ਭੈਣ ਭਰਾ ਜਿਹੜੇ ਨਵੇਂ ਈਸਾਈ ਬਣੇ ਨੇ ਸ਼ਾਇਦ, ਉਹਨਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ, ਕਈ ਤਰ੍ਹਾਂ ਦੀਆਂ ਗੱਲਾਂ ਇਸ ਮੁੱਦੇ ਤੇ, ਇਸ ਵਿਸ਼ੇ ਤੇ ਮੈਨੂੰ ਕਹੀਆਂ। ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਕਹਿਣ ਨਾਲ ਕੀ ਹੁੰਦਾ ਹੈ? ਤੁਸੀਂ ਕਹੀ ਜਾਓ, ਤੁਸੀਂ ਵਿਰੋਧ ਕਰੀ ਜਾਓ ਸਾਡਾ, ਪਰ ਜਿਹੜੀ ਗੁਰਬਾਣੀ ਆ, ਜੋ ਸਿੱਖ ਧਰਮ ਹੈ, ਇਹ ਸੱਚ ਤੇ ਚੱਲਦਾ, ਇਹ ਕਿਸੇ ਪਖੰਡਬਾਜ਼ੀ ਦੇ ਵਿੱਚ ਨਹੀਂ ਹੋ ਸਕਦਾ ਕੋਈ ਕਰਦਾ ਹੋਵੇ, ਪਰ ਮੈਂ ਮੰਨਦਾ ਨਹੀਂ ਕਿ ਇਹ ਗੱਲ ਪਖੰਡ ਦੇ ਵਿੱਚ ਜਾਂਦੀ ਹੈ। ਆਪਣੇ ਜੀਵਨ ਨੂੰ ਉੱਚਾ ਚੁੱਕੋ ਤੇ ਜੀਵਨ ਨੂੰ ਸੁਚੱਜਾ ਬਣਾਓ। ਪਰ ਇੱਕ ਸਵਾਲ ਜਿਵੇਂ ਮੈਂ ਸੁਣ ਰਿਹਾ ਸੀ ਕਿਸੇ ਚੈਨਲ ਤੋਂ, ਕਿਉਂਕਿ ਚੈਨਲਾਂ ਵਾਲੇ ਵੀ ਬਹੁਤ ਵਧੀਆ ਨੇ ਜਿਹੜੇ ਇਸ ਪਖੰਡ ਦੇ ਕੂੜ ਪ੍ਰਚਾਰ ਦੇ ਵਿਰੁੱਧ ਜਿਹੜਾ ਬੋਲਦੇ ਆ, ਉਸ ਦੇ ਵਿੱਚ ਉਹ ਕਹਿ ਰਿਹਾ ਸੀ ਕਿ ਠੀਕ ਹੈ ਤੁਸੀਂ ਕਿਸੇ ਧਰਮ ਦਾ ਪ੍ਰਚਾਰ ਕਰੋ, ਪਰ ਤੁਸੀਂ ਤੇ ਆਪ ਹੀ ਰੱਬ ਬਣ ਕੇ ਬਹਿ ਗਏ। ਤੁਸੀਂ ਕਿਸੇ ਨੂੰ ਬਿਮਾਰ ਨੂੰ ਮੰਜੇ ਤੇ ਪਏ ਨੂੰ ਵਹਿੰਗੀ 'ਚ ਪਾ ਕੇ ਲਿਆਉਂਦੇ, ਉਹਨੂੰ ਤੋਰ ਲੈਂਦੇ ਹੋ, ਬਿਮਾਰ ਜਿਹੜਾ ਬੰਦਾ ਉਹਨੂੰ ਤੋਰ ਲੈਂਦੇ ਹੋ। ਕਿਸੇ ਦਾ ਕਹਿ ਰਿਹਾ ਵੀਡੀਓ ਵਿੱਚ ਦੱਸ ਰਿਹਾ ਉਹਦੇ ਬੱਚਾ ਨਹੀਂ ਹੁੰਦਾ 15 ਸਾਲਾਂ ਤੋਂ, ਮੈਨੂੰ ਪਤਾ ਹੈ ਕਿ ਜੇ ਪਤਾ ਸੀ ਫਿਰ ਹੋਇਆ ਕਿਉਂ ਨਹੀਂ? ਫਿਰ ਕਹਿੰਦੇ ਉਹਦੇ 'ਚ ਭੂਤ ਸੀ ਜਿਹੜਾ, ਉਹ ਜਿਹੜੀ ਉਹ ਵੜੀ ਸੀ ਆਤਮਾ, ਉਹ ਡੱਕਦੀ ਸੀ ਕਿ ਉਹਦੇ ਘਰ ਬੱਚਾ ਨਹੀਂ ਪੈਦਾ ਹੋਣ ਦਿੰਦੀ। ਦੱਸੋ ਤੁਸੀਂ ਇਹ ਆਪ ਅੰਦਾਜ਼ਾ ਲਾਓ ਕਿ ਇੰਨੀ ਸ੍ਰਿਸ਼ਟੀ ਜਿਹੜੀ ਅੱਗੇ ਤੋਂ ਅੱਗੇ ਚੱਲ ਰਹੀ ਹੈ, ਇਹਦੇ ਵਿੱਚ ਭੂਤ, ਇਹਦੇ ਵਿੱਚ ਆਤਮਾਵਾਂ ਹੋਣਗੀਆਂ ਹੀ। ਜੇ ਹੈਗੀਆਂ ਤਾਂ ਰੋਕਦੀਆਂ ਕਿਉਂ ਨਹੀਂ ਇਸ ਨੂੰ? ਸ੍ਰਿਸ਼ਟੀ ਦੀ ਪੈਦਾਵਾਰ, ਹਰੇਕ ਜੀਵ ਜੰਤੂ, ਹਰੇਕ ਜਾਨਵਰ, ਪੰਛੀ, ਪੇੜ ਪੌਦੇ, ਪੱਥਰ, ਇਹ ਸਾਰਾ ਕੁਝ ਪੈਦਾ ਹੋ ਰਿਹਾ ਦੁਨੀਆ ਤੇ। ਕੰਮ ਹੀ ਤਿੰਨ ਹੋ ਰਹੇ ਗੁਰਮਤਿ ਆਖਦੀ, ਇੱਕ ਬਣਨਾ, ਟਿਕਣਾ ਤੇ ਮਿਟਣਾ। ਇਹ ਤਿੰਨ ਕੰਮ ਹੋ ਰਹੇ ਦੁਨੀਆ ਦੇ, ਬਣਨਾ, ਟਿਕਣਾ ਤੇ ਮਿਟਣਾ। ਪਰ ਇਸ ਵਿਚਾਲੇ ਇਹ ਕਹਿੰਦੇ ਜੀ ਇਹ ਜਿਹੜਾ ਆਤਮਾ ਵਿੱਚ ਵੜ ਜਾਂਦੀ, ਇਹਨਾਂ ਦੇ ਘਰ ਬੱਚਾ ਨਹੀਂ ਹੋਣ ਦਿੱਤਾ ਇਹਨੇ। ਇਹੋ ਜਿਹੀਆਂ ਗੱਲਾਂ ਇਹ ਕਰਦੇ ਨੇ, ਆਪ ਰੱਬ ਬਣ ਕੇ ਬਹਿ ਗਏ। ਮੂਰਖ ਲੋਕ ਜਿਹੜੇ ਇਹਨਾਂ ਨੂੰ ਜਾ ਕੇ ਮੰਨਦੇ ਨੇ। ਕਟਿੰਗ ਕਰਾਈ ਹੈ, ਬਣਾਇਆ ਸਟਾਈਲ ਤੇ ਬੜੇ ਵਧੀਆ ਇਹ ਹੈਲੀਕਾਪਟਰਾਂ 'ਚ ਘੁੰਮਦੇ ਆ, ਬੜੇ ਚੰਗੇ ਤਰੀਕਿਆਂ ਦੇ ਨਾਲ ਉੱਚਾ ਇਹਨਾਂ ਦਾ ਰਹਿਣ ਸਹਿਣ, ਤੇ ਗਰੀਬ ਲੋਕ ਇਹਨਾਂ ਦੇ ਕੋਲ ਜਾ ਕੇ ਆਪਣਾ ਆਹ ਕੁਝ ਕਰਾਉਂਦੇ ਨੇ ਜੋ ਹੋਇਆ। ਉਮਰ ਕੈਦ ਦੀ ਸਜ਼ਾ ਜਿਹੜੀ ਹੈ ਇਹਨੇ ਕੋਰਟ ਨੇ, ਮੋਹਾਲੀ ਕੋਰਟ ਨੇ ਇਹਨੂੰ ਸੁਣਾਈ ਹੈ। ਤੇ ਇਹਦੀਆਂ ਵੀਡੀਓ ਸੁਣੋ ਤੁਸੀਂ, ਉਹਦੇ ਵਿੱਚ ਇਹ ਕਰਨਾ ਮੈਂ ਗਲਤ ਬਿਆਨਬਾਜ਼ੀ ਮੇਰੇ ਵਿਰੁੱਧ ਕਰਦੇ ਜੀ, ਮੈਂ ਇਹਨਾਂ ਤੇ ਐਕਸ਼ਨ ਲਊਂਗਾ, ਮੈਂ 12 ਮਾਰਚ ਨੂੰ ਜਿਹੜਾ ਪੰਜਾਬ ਸਾਰਾ ਬੰਦ ਕਰ ਦੇਣਾ। ਇਹੋ ਜਿਹੇ ਗਿੱਦੜ ਭਵਕੀਆਂ ਇਹ ਦਿੰਦੇ ਨੇ ਲੋਕ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਲੋਕੋ ਸਿਆਣੇ ਬਣੋ, ਆਪਣੇ ਆਪ ਦੇ ਬਾਰੇ, ਆਪਣੇ ਬਾਰੇ ਹੀ ਸੋਚੋ, ਤੁਸੀਂ ਆਪਣੇ ਬੱਚਿਆਂ ਬਾਰੇ ਸੋਚੋ, ਜਿਨ੍ਹਾਂ ਨੂੰ ਜਾ ਕੇ ਤੁਸੀਂ ਉੱਥੇ ਬਾਹਰ ਖੜ੍ਹੇ ਕਰ ਦਿੰਦੇ ਹੋ। ਧਰਮ ਨਹੀਂ ਮਾੜਾ। ਉਹ ਤੇ ਕਹਿੰਦੇ ਬਹੁਤ ਸਾਰੇ ਜਿਹੜੇ ਪਾਦਰੀ ਸੀ ਸੱਚੇ ਸੁੱਚੇ ਵਿਚਾਰੇ, ਉਹਨਾਂ ਨੇ ਇਹਨਾਂ ਦਾ ਵਿਰੋਧ ਕੀਤਾ, ਇਹਨਾਂ ਨੂੰ ਨਾਲ ਹੀ ਨਹੀਂ ਲਾਉਂਦੇ। ਉਹ ਕਹਿੰਦੇ ਸਾਡਾ ਅੰਗ ਹੀ ਨਹੀਂ, ਨਾ ਕੋਈ ਇਹ ਸਾਡੀ ਗੱਲ ਮੰਨਦੇ ਆ।
ਪਰ ਇਹ ਤਿੰਨ ਚਾਰ ਜਿਹੜੇ ਇਕੱਠੇ ਹੋ ਕੇ ਕਹਿੰਦੇ ਸਾਰੇ ਪੰਜਾਬ ਦੇ ਵਿੱਚ ਪਤਾ ਨਹੀਂ ਅਸੀਂ ਕੀ ਕਰਾ ਦੇਣਾ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਲੋਕਾਂ ਨੂੰ ਕਿ ਲੋਕੋ ਸਿਆਣੇ ਬਣੋ। ਜੋ ਧਰਮ ਹੈ, ਜਿਨ੍ਹਾਂ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ, ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਅੱਜ ਵੀ ਉਹ ਧਰਮ ਵੇਖੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਵੇਂ ਕਾਰਜ ਹੋ ਰਹੇ ਨੇ। ਕਿਤੇ ਕੋਈ ਤਬਾਹੀ ਆ ਜਾਂਦੀ ਹੈ, ਕਿਤੇ ਕੋਈ ਭੂਕੰਪ, ਹੁਣੇ ਹੀ ਜਿਹੜੇ ਕਿੰਨੇ ਭੁਚਾਲ ਆਏ ਨੇ, ਕਿੰਨਾ ਨੁਕਸਾਨ ਹੋਇਆ। ਅਮਰੀਕਾ ਦੇ ਵਿੱਚ ਪਹਿਲਾਂ ਅੱਗ ਲੱਗੀ ਸੀ, ਉਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਲੱਗੀ ਸੀ। ਤੇ ਸਿੱਖ ਜਿਹੜੇ ਨੇ ਉਹਨਾਂ ਨੇ ਬਹੁਤ ਜ਼ਿਆਦੀ ਪਬਲਿਕ ਦੀ, ਲੋਕਾਂ ਦੀ ਹੈਲਪ ਕੀਤੀ ਹੈ। ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਹੈ ਖਾਣਾ। ਜਦੋਂ ਕਿਸੇ ਦਾ ਘਰ ਉੱਜੜ ਜਾਂਦਾ ਹੈ, ਉਹਨੂੰ ਕਰਾਮਾਤਾਂ ਨਹੀਂ ਚਾਹੀਦੀਆਂ, ਉਹਨੂੰ ਖਾਣਾ ਚਾਹੀਦਾ ਹੈ। ਉਹਨੂੰ ਖਾਣਾ ਪ੍ਰੋਵਾਈਡ ਕਰਦੇ ਨੇ। ਫਿਰ ਉਹਨਾਂ ਦੇ ਘਰ, ਉਹਨਾਂ ਨੂੰ ਰਹਿਣ ਵਾਸਤੇ ਸ਼ੈਲਟਰ, ਕਿੰਨਾ ਕੁਝ। ਔਰ ਕਰੋਨਾ ਦੇ ਵਿੱਚ ਆਕਸੀਜਨ ਦਿੱਤੀ, ਕਿਸੇ ਨੇ ਕਰਾਮਾਤ ਨਹੀਂ ਵਿਖਾਈ ਉਦੋਂ। ਇਹ ਕਿੱਥੇ ਗਏ ਸੀ? ਸੋ ਮੈਂ ਇਹ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇਹਨਾਂ ਲੋਕਾਂ ਨੂੰ ਰੱਬ ਨਾ ਬਣਾਓ। ਜੇ ਰੱਬ ਬਣਾਓਗੇ ਤੇ ਬਹੁਤ ਜ਼ਿਆਦਾ ਨੁਕਸਾਨ ਇਹਨਾਂ ਕੀਤਾ ਹੈ ਤੇ ਕਰਨਗੇ ਵੀ ਅੱਗੇ। ਪਰ ਸਾਨੂੰ ਆਦਤ ਹੈ, ਅਸੀਂ ਆਪਣੀ ਆਦਤ ਤੋਂ ਮਜਬੂਰ ਹਾਂ। ਮੁਕਤਸਰ ਸਾਹਿਬ ਦੀ ਧਰਤੀ ਤੋਂ ਇੱਕ ਲੜਕੀ ਨੇ ਕਮੈਂਟ ਕੀਤਾ ਸੀ ਉਸ ਵੀਡੀਓ ਦੇ ਥੱਲੇ, ਜਿਹੜੀ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਕਿ ਵਾਲ ਖਿਲਾਰ ਕੇ ਇੱਦਾਂ ਸਟੇਜ ਤੇ ਭੰਗੜਾ ਪਾਇਆ ਰੱਬ ਨਹੀਂ ਮਿਲਦਾ, ਇਹ ਤਰੀਕੇ ਤੁਸੀਂ ਬੰਦ ਕਰ ਦਿਓ, ਸਹੀ ਤਰੀਕੇ ਨਾਲ ਸ਼ਾਂਤੀ ਨਾਲ ਬੈਠ ਕੇ ਪ੍ਰਮਾਤਮਾ ਨੂੰ ਯਾਦ ਕਰੋ। ਮੁਕਤਸਰ ਸਾਹਿਬ ਦੀ ਧਰਤੀ ਤੋਂ ਉਹਨੇ ਕਮੈਂਟ ਕੀਤਾ, ਉਹਨੂੰ ਮੈਂ ਥੱਲੇ ਇਹ ਲਿਖਿਆ ਵੀ ਮੁਕਤਸਰ ਸਾਹਿਬ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਕੀਤੀਆਂ 40 ਮੁਕਤਿਆਂ ਨੇ, ਉਹ ਬਾਹਰੋਂ ਆ ਕੇ ਕਿਸੇ ਨੇ ਕੀਤੀਆਂ ਕਿ ਇੱਥੇ ਰਹਿਣ ਵਾਲੇ ਸੀ ਇਨਸਾਨ? ਉਹ ਗੁਰੂ ਦੇ ਸਿੱਖ ਕੌਣ ਸੀ? ਫੇਰ ਉਹਨੇ ਨਹੀਂ ਥੱਲੇ ਕਮੈਂਟ ਕੀਤਾ ਵੀ ਜਿਸ ਧਰਤੀ ਤੇ ਤੁਸੀਂ ਰਹਿ ਰਹੇ ਹੋ ਉੱਥੇ ਵੇਖੋ ਕੋਈ ਇਤਿਹਾਸ ਇਹਨਾਂ ਲੋਕਾਂ ਨਾਲ ਜੁੜਿਆ, ਕੋਈ ਇਹੋ ਜਿਹਾ ਕੋਈ ਪਖੰਡ ਉੱਥੇ ਚੱਲਦਾ ਰਿਹਾ? ਧਰਤੀ ਮੁਕਤਸਰ ਸਾਹਿਬ ਦੀ ਹੋਵੇ, ਉੱਥੇ ਵੀ ਇਹ ਲੋਕ ਬਹੁਤਾਤ ਦੇ ਵਿੱਚ ਭੰਗੜੇ ਪਾਉਣ ਸਟੇਜਾਂ ਤੇ ਜਾ ਕੇ। ਧਰਤੀ ਅੰਮ੍ਰਿਤਸਰ ਸਾਹਿਬ ਦੀ ਹੋਣ, ਉੱਥੇ ਡਰਾਵੇ ਦੇਣ। ਧਰਤੀ ਅਨੰਦਪੁਰ ਸਾਹਿਬ ਜਾਂ ਪੰਜਾਬ ਦੇ ਵਿੱਚ ਸਾਰੇ ਹੀ ਇਹ ਆਪਣੇ ਪ੍ਰੋਗਰਾਮ ਕਰਨ ਦੇ ਡਰਾਵੇ ਦੇਣ, ਸਰਕਾਰਾਂ ਨੂੰ ਵੀ ਦੱਸਣ ਕਿ ਅਸੀਂ ਇੰਨੀ ਤਰੀਕ ਨੂੰ ਜਿਹੜਾ ਪੰਜਾਬ ਜਾਂ ਭਾਰਤ ਬੰਦ ਕਰਾ ਦੇਵਾਂਗੇ। ਸੋ ਮੇਰੀ ਕਹਿਣ ਤੋਂ ਮੁਰਾਦ ਇਹ ਹੈ ਕਿ ਤੁਸੀਂ ਲੋਕੋ ਸਿਆਣੇ ਬਣੋ, ਹੋਰ ਕੁਝ ਨਹੀਂ ਹੋ ਸਕਦਾ। ਕੋਰਟ ਨੇ ਤੇ ਆਪਣਾ ਫਰਜ਼ ਅਦਾ ਕਰ ਦਿੱਤਾ, ਪਰ ਤੁਸੀਂ ਕਿ ਬਹੁਤ ਲੋਕ ਅਜੇ ਵੀ ਕਹੀ ਜਾਂਦੇ ਸੀ ਕੋਰਟ ਨੂੰ ਨਹੀਂ ਮੰਨਦੇ ਜੀ, ਅਸੀਂ ਕਾਨੂੰਨ ਨੂੰ ਨਹੀਂ ਮੰਨਦੇ, ਸਾਡੇ ਨਾਲ ਧੱਕਾ ਹੋਇਆ। ਤੇ ਜਿਹੜਾ ਪੀੜਤ ਪਰਿਵਾਰ ਹੈ ਉਹਨੂੰ ਅਜੇ ਵੀ ਲੋਕ ਧਮਕਾਈ ਜਾਂਦੇ। ਦੁਨੀਆ ਹਟਦੀ ਨਹੀਂ, ਲੋਕ ਸਾਡੇ ਹਟ ਨਹੀਂ ਸਕਦੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਸੱਚ ਦੇ ਰਾਹ ਦੇ ਉੱਤੇ ਚੱਲੋ। ਜੋ ਗੁਰੂ ਸਾਹਿਬਾਨਾਂ ਨੇ ਸਾਨੂੰ ਸੱਚ ਦਾ, ਬਾਣੀ ਦਾ ਉਪਦੇਸ਼ ਬਖਸ਼ਿਆ, ਉਹਦੇ ਅਨੁਸਾਰ ਚੱਲਿਆਂ ਹੀ ਸਾਡਾ ਇਸ ਜਨਮ ਦੇ ਵਿੱਚ ਵੀ ਭਲਾ ਹੈ। ਤੇ ਜਦੋਂ ਅਸੀਂ ਇਸ ਸਰੀਰ ਦੇ ਵਿੱਚੋਂ ਨਿਕਲ ਜਾਣਾ, ਸਾਡੀ ਆਤਮਾ ਜਦੋਂ ਅਸੀਂ ਖਤਮ ਹੋ ਜਾਣਾ, ਤੇ ਅਗਲੇ ਦਰਗਾਹ ਦੇ ਵਿੱਚ ਵੀ ਜਾ ਕੇ ਸਾਨੂੰ ਸੋਭਾ ਮਿਲਣੀ ਕਿ ਸੱਚ ਤੇ ਚੱਲੇ ਸੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ। ਆਖਦੇ ਇਸ ਰਸਤੇ ਨੂੰ ਚੁਣੋ ਜਿਹੜਾ ਤੁਹਾਡੇ ਲਈ ਸੁਖਾਲਾ ਹੋਵੇ, ਸੌਖਾ ਹੋਵੇ, ਤੇ ਜਿਹੜਾ ਰਸਤਾ ਔਖਾ ਹੈ ਉਹਨੂੰ ਤੁਸੀਂ ਕੱਟ ਦਿਓ, ਉਹਨੂੰ ਛੱਡ ਦਿਓ, ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ।